ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦਾ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਇੱਕ ਹੋਰ ਨਵੇਂ ਵਲੌਗ 'ਚ। ਤੇ ਸਵੇਰ ਦੇ ਲਗਭਗ 5:30 ਹੋ ਗਏ ਆ। 5 ਵਜੇ ਵੈਸੇ ਆਪਾਂ ਨਿਕਲਣਾ ਸੀ, ਅੱਧਾ ਘੰਟਾ ਲੇਟ ਆ। ਤੇ ਕੀ ਤੁਹਾਨੂੰ ਪਤਾ ਆ, ਕਰਦੇ ਕਰਦੇ ਲੇਟ ਹੋ ਹੀ ਜਾਈਦਾ। ਉੱਪਰੋਂ ਪੈ ਗਈ ਧੁੰਦ, ਠੀਕ ਹੈ ਜੀ। ਤੇ ਮੇਲਾ ਹੈ ਜੀ ਅੱਜ ਆਪਣਾ Naushera Pannuan, ਮਾਝੇ ਦੇ ਏਰੀਏ 'ਚ ਮੇਲਾ ਆ, ਠੀਕ ਹੈ। ਤੇ ਮੁੰਡਿਆਂ ਨੇ ਟਰੈਕਟਰ ਸਟਾਰਟ ਕਰ ਲਿਆ, ਵਾਰਮ ਅਪ ਕਰ ਲਿਆ, ਗੱਡੀਆਂ ਗੁੱਡੀਆਂ ਸੈੱਟ ਆ। ਆਪਾਂ ਆਹ ਗੱਡੀ ਲੈ ਕੇ ਜਾਣੀ ਆਪਣੀ 911, ਤੇ ਉਹ ਦੋ ਗੱਡੀਆਂ ਆਪਾਂ ਖੂਹ ਤੇ ਲਾ ਦੇਣੀਆਂ। ਤੇ ਹੁਣ ਬਸ ਨਿਕਲਦੇ ਆ ਜੀ ਇੱਥੋਂ ਘਰੋਂ। ਤੇ ਬਾਈ ਧੁੰਦ ਬਹੁਤ ਜ਼ਿਆਦਾ ਆ, ਠੀਕ ਹੈ। ਤੇ ਛੇਤੀ ਨਿਕਲਣ ਦਾ ਇੱਕ ਰੀਜ਼ਨ ਇਹ ਆ ਕਿਉਂਕਿ ਜਾ ਕੇ ਆਪਾਂ ਨੂੰ ਨਾ ਕਈ ਚੀਜ਼ਾਂ ਹੁੰਦੀਆਂ ਆ, ਟਾਈਮ ਨਾਲ ਪਹੁੰਚ ਕੇ ਸੈਟਿੰਗ ਕਰ ਲੈਂਦਾ ਬੰਦਾ, ਬਾਅਦ 'ਚ ਫਿਰ ਐਟ ਏ ਟਾਈਮ ਔਖੇ ਹੋਈਦਾ ਆ। ਤੇ ਜਿੰਨਾ ਹੋ ਸਕੇ ਮੈਚ 'ਚ ਪਹਿਲਾਂ ਹੀ ਜਾ ਕੇ ਫਾਇਦਾ ਆ ਆਪਣਾ, ਠੀਕ ਨੀ? ਤੇ ਹੁਣ ਫਿਲਹਾਲ ਤੁਰ ਪਏ ਆ ਬਾਬੇ ਦਾ ਨਾਂ ਲੈ ਕੇ, ਵਾਹਿਗੁਰੂ ਮਿਹਰ ਕਰੇ। ਆਪਣਾ ਮੰਗਾ ਸੇਠ ਡਰਾਈਵਰ ਆ, ਇਸ ਟਾਈਮ ਚਲਾਉਂਦਾ ਆ। ਤੇ ਇਹ ਭਰਾਵਾ ਸਾਡਾ ਹੈਵੀ ਡਰਾਈਵਰ ਆ ਮੰਗਾ। ਇਹ ਆਪਣਾ ਜਿਹੜਾ ਮੱਤੀ 855 ਚੱਲਿਆ ਸੀ ਨਾ ਫਤਿਹ ਗਰੁੱਪ ਦਾ, ਉਹ ਇਹ ਭਰਾ ਦਾ ਟਰੈਕਟਰ ਆਪਣੇ ਮੰਗੇ ਵੀਰ ਦਾ। ਤੇ ਸਾਰੇ ਟਰੈਕਟਰ ਆਪਣੇ ਹੀ ਗਰੁੱਪ ਦੇ ਸੀਗੇ, ਉੱਥੇ ਬਹੁਤ ਨਜ਼ਾਰਾ ਆਇਆ ਸੀਗਾ। ਚਲੋ ਬਾਕੀ ਚੀਜ਼ਾਂ ਚੱਲਦੀਆਂ ਰਹਿੰਦੀਆਂ ਆ। ਆਹ ਆਪਣਾ ਮੰਗਾ ਸੇਠ, ਕਿੱਦਾਂ ਜੀ? ਮੈਂ ਕਿਹਾ ਮੱਤੀਓਂ ਬਹੁਤ ਫੋਨ ਆਇਆ ਸੀ, ਕਹਿੰਦੇ ਮੁੰਡੇ ਨੂੰ ਕਿਹਾ ਸਵਰਾਜ ਛੇਤੀ ਰੈਡੀ ਕਰ ਲਾ। ਇੱਧਰ ਕਾ ਕਚੀਚੀਆਂ ਉੱਠਣ ਡੀਆਂ, ਛੇਤੀ ਰੈਡੀ ਹੋ ਜੇ। ਲਓ ਜੀ, ਮੁੰਡਾ ਕਹਿੰਦਾ ਸਵਰਾਜ ਰੈਡੀ ਹੋਈ ਜਾਂਦਾ ਆਪਣਾ। ਹਾਂ, ਹੋ ਗਿਆ ਕੰਮ ਤਾਂ, ਦੇਖਿਆ ਹੀ ਆਪਾਂ ਕੱਲ੍ਹ। ਆਹੋ, ਲਓ ਜੀ, ਕਰਦੇ ਆ ਹੁਣ, ਨਿਕਲਦੇ ਆ। ਹਾਂਜੀ ਸਾਹਿਬ ਜੀ, ਕਿੱਦਾਂ, ਰੈਡੀ? ਚੱਲੀਏ ਫਿਰ। ਲਓ ਜੀ, ਇੱਕ ਬੰਦਾ ਸਾਡਾ ਉਹ ਉੱਤੇ ਆ। ਆ ਕਿੱਦਾਂ? ਲਓ ਜੀ, ਨਿਕਲਣ ਲੱਗੇ ਆ ਹੁਣ ਆਪਾਂ, ਮਿਲਦੇ ਆ ਫਿਰ ਤੁਹਾਨੂੰ ਅੱਗੇ ਜਾ ਕੇ। ਹਾਂਜੀ ਵੀਰੋ, ਨਕੋਦਰ ਪਹੁੰਚ ਗਏ ਤੇ ਬੰਦੇ ਸਾਡੇ ਬਹੁਤ ਐਕਸਾਈਟਿਡ ਸੀ ਵੀ ਲੈ ਵੀ ਅਸੀਂ ਤਾਂ ਗਾਣੇ ਸੁਣਦਿਆਂ ਨੇ ਜਾਣਾ ਆ। ਤੇ ਉਧਰ ਮੂਸ਼ਕ ਦੇਵਤਾ ਨੇ ਕੰਮ ਕਰਤਾ, ਉਹਨੇ ਸਪੀਕਰਾਂ ਦੀਆਂ ਤਾਰਾਂ ਹੀ ਵੱਢ ਛੱਡੀਆਂ। ਹਾਂ, ਹੁਣ ਕੰਮ ਖਰਾਬ ਹੋ ਗਿਆ, ਠੀਕ ਹੈ। ਹੁਣ ਸੈਟਿੰਗ ਆ ਨਹੀਂ ਰਹੀ, ਹੁਣ ਚੀਕਾਂ ਮਾਰਦੇ ਆ, ਕੀ ਕਰੀਏ ਜੀ, ਸਪੀਕਰਾਂ 'ਚ ਆਵਾਜ਼ ਨਹੀਂ ਆਉਂਦੀ। ਮੈਂ ਕਿਹਾ ਹੁਣ ਸਾਰੋ ਔਖੇ ਸੌਖੇ ਜਿੱਦਾਂ ਹੋ ਸਕਦਾ ਆ, ਠੀਕ ਨੀ? ਹੁਣ ਤਾਂ ਤੁਹਾਨੂੰ ਸਾਰਨਾ ਪੈਣਾ ਆ। ਤੇ ਹੁਣ ਫਿਲਹਾਲ ਨਕੋਦਰ ਪਹੁੰਚ ਗਏ ਆ, ਟਰੈਕਟਰ 'ਚ ਪਵਾ ਰਹੇ ਆ ਤੇਲ, ਉਸ ਤੋਂ ਬਾਅਦ ਆਪਾਂ ਨਿਕਲਦੇ ਆ ਜੀ, ਠੀਕ ਹੈ। ਤੇ ਇੱਕ ਮੈਂ ਥੰਬਨੇਲ ਕਲਿੱਕ ਕਰਨਾ, ਮੈਂ ਕਿਹਾ ਚਲੋ ਕਰ ਹੀ ਲਈਏ ਇੱਥੇ। ਨਕੋਦਰ ਤੋਂ ਬਾਹਰ ਨਿਕਲ ਗਏ ਆਪਾਂ, ਢਾਬਾ ਆਉਂਦਾ ਆ ਸੰਧੂ ਜ਼ਿਮੀਂਦਾਰਾ ਢਾਬਾ, ਆਪਾਂ ਇੱਥੇ ਰੁਕਦੇ ਹੁੰਦੇ ਆ ਅਕਸਰ ਹੀ ਜਦੋਂ ਆਪਾਂ ਮੋਗੇ ਮੋਗੇ ਨੂੰ ਜਾਂ ਕਿਤੇ ਜਾਣਾ ਹੁੰਦਾ ਆ। ਤੇ ਚਾਹ ਪਾਣੀ ਛਕ ਲਿਆ, ਹੁਣ ਬਸ ਨਿਕਲਦੇ ਆ, ਖਿੱਚੀ ਚੱਲੀਏ ਕਿਉਂਕਿ ਵਾਟ ਹਲੇ ਬਹੁਤ ਪਈ ਆ, ਠੀਕ ਹੈ ਜੀ। ਲਗਭਗ ਲਗਭਗ ਆਪਾਂ 80 ਕਿਲੋਮੀਟਰ ਜਾਣਾ ਹਲੇ ਹੋਰ, ਠੀਕ ਆ, 80-90 ਦੇ ਨੇੜੇ ਤੇੜੇ। ਤੇ ਧੁੰਦ ਵੀ ਹੁਣ ਘਟ ਗਈ, ਵਿਜ਼ਿਬਿਲਟੀ ਪੂਰੀ ਆ ਗਈ ਆ, ਹੁਣ ਬਸ ਨਿਕਲਦੇ ਆ। ਲਓ ਜੀ ਵੀਰੋ, ਆਪਣਾ ਝੋਟਾ ਨਿਕਲ ਗਿਆ, ਠੀਕ ਹੈ, ਉਹ ਕਰ ਲਿਆ ਅਨਲੋਡ, ਹੁਣ ਇਹਨੂੰ ਕਰਦੇ ਆ। ਤੇ ਇਹਦੀਆਂ ਲਿੰਕਾਂ ਆਪਾਂ ਕੱਢੀਆਂ ਸੀ ਕਿਉਂਕਿ ਨੁਕਸਾਨ ਕਰਦੀਆਂ ਸੀ ਟਰਾਲੀ ਦਾ, ਫਿਰ ਆਪਾਂ ਲਿੰਕਾਂ ਕੱਢਤੀਆਂ ਸੀ ਇਹਦੀਆਂ, ਠੀਕ ਹੈ। ਤੇ ਕਰਦੇ ਆ ਜੀ ਅਨਲੋਡ ਆਪਾਂ ਦੂਜੇ ਝੋਟੇ ਨੂੰ। ਤੇ ਟਰੈਕ ਉਹ ਸਾਹਮਣੇ ਹੀ ਆ ਇਹ। ਇਹਦਾ ਥੋੜ੍ਹਾ ਜਿਹਾ ਧਿਆਨ ਰੱਖਣਾ ਪੈਣਾ ਕਿਉਂਕਿ ਏਅਰ ਫਿਲਟਰ ਆਪਾਂ ਇਹਦੇ ਲੱਗਾ ਨਹੀਂ ਆ, ਲਾ ਲਓ, ਉਹ ਅੜਾਉਣਾ ਹੀ ਪੈਂਦਾ ਆ ਉੱਪਰ। ਤੇ ਬਸ ਹੁਣ ਇੱਥੋਂ ਇੱਕ ਵਾਰੀ ਕਰਕੇ ਫੇਰ ਲਾ ਦੇਣਾ ਆਪਾਂ ਏਅਰ ਫਿਲਟਰ। ਦੂਜਾ ਝੋਟਾ ਉਹ ਆ, ਆਹ ਰਾਣੀ ਸੁੰਦਰਾ। ਆਪਾਂ ਚੱਲਦੇ ਆਂ, ਇੱਕ ਵਾਰੀ ਜਾ ਕੇ ਟਰੈਕ ਟਰੂਕ ਦੇਖ ਕੇ ਆਵਾਂਗੇ, ਕੀ ਹਿਸਾਬ ਕਿਤਾਬ ਹੈ ਟਰੈਕ ਦਾ। ਹੁਣ ਟਾਇਰ ਟੂਰ ਚੇਂਜ ਹੋ ਗਏ ਨਾ, ਟਰੈਕਟਰ ਖੁੱਲ੍ਹਾ ਡੁੱਲ੍ਹਾ ਜਿਹਾ ਉਹ ਲੱਗਦਾ ਟਰਾਲੀ 'ਚ। ਉਧਰ ਲੈ ਕੇ ਜਾਵਾਂਗੇ ਅੱਗੇ ਥੋੜ੍ਹਾ ਜਿਹਾ। ਲਓ ਜੀ, ਐਡੇ ਟਰਾਲੇ ਚੜ੍ਹਾਉਣੇ ਲਾਹੁਣੇ ਕਿਹੜਾ ਸੌਖੇ ਆ। ਸਾਰਾ ਰੋਡ ਘੇਰ ਲਿਆ, ਜਨਤਾ ਰੁਕਣ ਚ ਨਹੀਂ ਆਉਂਦੀ ਫਿਰ ਬਾਹਰ। ਹਾਂਜੀ ਵੀਰੋ, ਟਰੈਕ ਆਪਾਂ ਦੇਖ ਆਏ ਆ, ਠੀਕ ਹੈ। ਬੰਦੇ ਬਹੁਤ ਵਧੀਆ ਨਿੱਘੇ ਸੁਭਾਅ ਦੇ ਮੁੰਡੇ ਆ ਸਾਰੇ ਹੀ ਆਪਣੇ, ਜਿਹੜੇ ਮੁੰਡਿਆਂ ਨੇ ਮੇਲਾ ਕਰਾਇਆ ਆ ਆਪਣਾ ਅੱਜ Naushera Pannuan. ਆਪਾਂ ਟਰਾਲੀ ਟਰੈਕਟਰ ਇੱਧਰ ਲਾ ਦੇਣਾ ਆ, ਠੀਕ ਹੈ, ਤੇ ਟਰੈਕਟਰ ਵੀ ਆਪਣੇ ਦੇ ਨਾਲ ਹੀ ਕਰ ਦੇਣੇ ਆ ਆਪਾਂ, ਕਿਉਂਕਿ ਫਿਰ ਬਾਂਹ ਉਹ ਰੋਡ ਤੇ ਨਾ ਪੈਲਸ ਆ, ਉਧਰ ਵਿਆਹ ਵੀ ਆ, ਪਾਰਕਿੰਗ ਦਾ ਚੱਕਰ ਆ ਤੁਹਾਨੂੰ ਪਤਾ, ਠੀਕ ਹੈ। ਤੇ ਇਹ ਜਿਹੜੀ ਜ਼ਾਲਮ ਆ ਨਾ, ਇਹਨੂੰ ਘੁਮਾਉਣਾ ਬਹੁਤ ਔਖਾ ਆ ਪਾਸਿਆਂ ਤੋਂ, ਠੀਕ ਹੈ। ਇਹ ਕਿਤੇ ਲੋਟ ਨਹੀਂ ਆਉਂਦੀ। ਹੁਣ ਇੱਥੇ ਹੀ ਲਾ ਦੇਣਾ ਆਪਾਂ ਇਹਨੂੰ ਵੀ, ਠੀਕ ਹੈ। ਟਰੈਕਟਰ ਕੱਢ ਕੇ ਆਪਾਂ ਅੱਗੇ ਲੈ ਜਾਵਾਂਗੇ, ਠੀਕ ਹੈ, ਇੱਥੇ ਆਪਾਂ ਨੂੰ ਸੈੱਟ ਲੱਗੂਗਾ। ਹਲੇ ਐਂਟਰੀਆਂ 12-1 ਵਜੇ ਤੋਂ ਨੇੜੇ ਤੇੜੇ ਹੋਣੀਆਂ ਆ। ਟਾਈਮ 11:30 ਹੋਏ ਆ। ਅੱਜ ਅਸੀਂ ਟਾਈਮ ਨਾਲ ਪਹੁੰਚ ਗਏ ਤੇ ਕੰਮ ਲੇਟ ਆ। ਲਓ ਜੀ, ਲੱਗ ਗਈ ਟਰਾਲੀ ਵੀ ਆਪਣੀ ਇੱਥੇ। ਹਾਂਜੀ, ਗੱਡੀ ਲਾਤੀ, ਟਰਾਲੀ ਕੱਢ ਲਈ, ਟਰੈਕਟਰ ਲੈ ਚੱਲੇ ਅੰਦਰ ਆਪਾਂ। ਛਾਵੇਂ ਬਹਿਨੇ ਯਾਰ, ਧੁੱਪ ਬਹੁਤ ਆ, ਆਪਣੇ ਕੋਲ ਤਾਂ ਬਹਿ ਨਹੀਂ ਹੁੰਦਾ ਇੱਥੇ। ਚੱਲ ਸਿੱਧਾ। ਕਰੋ ਚੈੱਕ। ਰੀਚ ਪਾ ਲਾ। ਹੁਣ ਟਰੈਕ ਦੇ ਅੰਦਰ ਐਂਟਰ ਕਰ ਲੈਂਦੇ ਆ ਟਰੈਕਟਰਾਂ ਨੂੰ।
ਐਸੇ ਸੋਨਾਲੀਕਾ 7।
ਲੋ ਜੀ, ਟਾਈਆਂ ਪੈਂਦੀਆਂ ਆ ਤੇ ਆਪਣੀ ਨਿਕਲ ਆਈ ਤੀਜੀ। ਇੱਧਰ
ਦੂਸਰੀ ਕਿਹਦੀ ਹੈ?
ਹੈ ਦੂਸਰੀ ਪਤਾ ਨਹੀਂ ਕਿਹਦੀ ਆ, ਬਸ ਟੋਏ ਵਾਲਾ ਨਾ ਹੋਵੇ ਕੋਈ, ਗਿਣਤੀ ਹੈ ਬਸ ਜਿਹੜਾ ਉਧਰ ਮਾਨਸੇ ਹੋਇਆ।
ਦੂਸਰੀ ਕਿਹਦੀ ਹੈ? ਉਹਨਾਂ ਦੀ ਇੱਥੇ ਵਾਲੇ। ਨਹੀਂ, ਉਂਗਲੀ ਖੜੀ ਆ।
ਹਾਂ
JDLC 5210, JDLC 5210।
ਲੋ ਜੀ, ਟਾਈਆਂ ਚੱਲੀ ਜਾਂਦੀਆਂ ਆ, ਟਾਈਆਂ ਪੈ ਜਾਣ ਫੇਰ ਮਿਲਦੇ ਤੁਹਾਨੂੰ।
7 ਨੰਬਰ। ਬੇਨਤੀ ਆ, ਸਾਹਮਣੇ ਟਰੈਕਟਰ ਵਾਲੇ ਵੀਰੋ ਆਉਂਦੇ ਨੇ, ਇੱਕ ਕੈਮਰਾ ਉੱਧਰ ਫੋਕਸ ਕਰ ਲਓ ਜੀ ਟਰੈਕਟਰ ਵਾਲੇ। ਉਹ ਗਰਾਊਂਡ 'ਚ ਨਾ ਵੀਰਾਂ ਜੀ ਲੈ ਕੇ ਜਾਇਓ। ਉਹ ਜਿਹੜਾ ਪਰਲੇ ਪਾਸੇ ਗਰਾਊਂਡ ਆ, ਸਾਰੇ ਟਰੈਕਟਰ ਵਾਲੇ ਵੀਰ ਬਣ ਕੇ ਸਾਡੇ ਹੱਥ ਬੰਨ ਕੇ ਬੇਨਤੀ ਆ, ਆਹ ਟਰਾਲੀ ਇੱਥੇ ਕੱਢ ਕੇ ਉਰੇ ਖੜਾ ਦਿਓ ਵੀਰ ਕਹਿ ਕੇ। ਹਾਂ, ਸਾਹਮਣੇ ਦੇਖੀ ਮੇਰੇ ਵੀਰੋ, ਇਹ ਕਹਿੰਦੇ ਇਹ ਮੁੰਡਾ ਆ ਟਰੈਕਟਰ ਨੂੰ ਇਹ ਸਾਹਮਣੇ ਮੁੰਡਾ ਕੌਣ ਆ ਰਿਹਾ ਏ ਮੁੰਡਿਆ।
ਆਓ ਸਾਹਮਣੇ ਕਹਿੰਦੇ ਮੇਰੇ ਵੀਰੋ ਜ਼ਿਲ੍ਹੇ ਜਲੰਧਰ ਦਾ ਮੇਰੇ ਵੀਰੋ, ਐਨ ਕਹਿੰਦੇ ਫਿਲੌਰ ਦਾ ਏਰੀਆ, ਗੁਰਾਇਆਂ ਦਾ ਏਰੀਆ ਮੇਰੇ ਵੀਰੋ। ਆਓ ਪੁੱਜਿਆ ਹੋਇਆ ਖੇਡ ਮੈਦਾਨ ਦੇ ਵਿੱਚ ਗੱਭਰੂ ਕਹਿੰਦੇ ਕਰਦਾ ਹੋਇਆ ਕਮਾਲ ਕਿ ਕਮਾਲ ਹੋਈ ਜਾਂਦੀ ਆ ਪੂਰੀ ਆ ਟਰਾਲੀ ਖਿੱਚ ਮੈਚਾਂ ਤੇ ਤਿਆਰ ਹੋਈ ਜਾਂਦੀ ਆ। ਇਹ ਪਹਿਲਾ ਗੇੜਾ ਇੱਥੋਂ ਆ ਕੇ ਆਹ ਦੂਜੇ ਗੇੜੇ ਫੁੱਲ ਸਪੀਡਾਂ ਫੜ ਗਈ ਆ। ਆਹ ਵੱਜੀ ਕਹਿੰਦੇ ਫੁੱਲ ਸਪੀਡਾਂ ਫੜ ਗਈ ਆ। ਬੱਲੇ ਬੱਲੇ ਬੱਲੇ
ਉਹ ਪਿਛਲੇ ਮੋੜ ਤੇ ਪਾੜ ਗਈ। ਲਓ ਜੀ ਵੀਰੋ, ਟਰੈਕਟਰ ਆਪਣਾ ਚੱਲ ਹਟਿਆ, ਤੀਜੀ ਟਾਈ ਸੀਗੀ, ਬਾਬੇ ਦੀ ਮਿਹਰ ਨਾਲ ਬਹੁਤ ਸੋਹਣਾ ਚੱਲਿਆ। ਦੇਖੋ ਨੰਬਰਾਂ ਤਾਂ, ਨੰਬਰ ਜਿਹੜਾ ਆ ਇਹ ਤਾਂ ਲੱਗ ਗਿਆ ਆਪਣਾ, ਠੀਕ ਹੈ ਨਾ, ਕਿਹਦਾ ਕਿਹੜਾ ਪੈਂਦਾ ਆ, ਪਰ ਟਰੈਕਟਰ ਨੇ ਦੋ ਗੇੜੇ ਲਾਏ ਬਹੁਤ ਸੋਹਣੇ ਤੇ ਭੱਠੀ ਪਾੜ ਗਈ ਆ ਆਪਣੀ ਲਾਸਟ ਵਾਲੇ ਮੋੜ ਤੇ ਆ ਕੇ ਫਿਨਿਸ਼ਿੰਗ ਲਾਈਨ ਤੋਂ ਪਹਿਲਾਂ। ਪਰ ਝੋਟੇ ਆਪਣੇ ਨੇ ਸਾਥ ਦਿੱਤਾ ਪੂਰਾ, ਐਨ ਗੱਡ ਕੇ ਗੇੜਾ ਲਾਇਆ, ਨਜ਼ਾਰਾ ਆ ਗਿਆ, ਠੀਕ ਹੈ। ਕੁਛ ਕੁ ਮੈਂ ਕਲਿੱਪ ਜਿਹੜੇ ਆ ਉਹ ਨਾਲ ਐਡ ਕਰ ਦੂੰਗਾ, ਠੀਕ ਹੈ। ਹੁਣ ਆਪਣੇ ਆਹ ਝੋਟੇ ਦੀ ਵਾਰੀ ਆਉਣੀ ਆ, ਮੇਰੇ ਖਿਆਲ ਇਹਦਾ 12ਵਾਂ ਕੁ ਨੰਬਰ ਆ ਤੇ 12ਵਾਂ 13ਵਾਂ, ਤੇ ਉਦੋਂ ਦੇਖਾਂਗੇ ਬਾਕੀ ਦਾ। ਪਰ ਨਜ਼ਾਰਾ ਆ ਗਿਆ ਬਾਬਿਓ, ਸਵਾਦ ਲਿਆਤਾ ਟਰੈਕਟਰ ਨੇ। ਤੇ ਡਾਕਟਰ ਸਾਹਿਬ, ਕੀ ਵਿਚਾਰ ਨੇ?
ਵਿਚਾਰ ਨਜ਼ਾਰੇ ਲਿਆਤੇ।
ਨਜ਼ਾਰੇ ਲਿਆਤੇ।
ਪਾਤਾ ਟਰੈਕਟਰ ਨੇ ਆਪਣਾ।
ਸਹੀ ਆ, ਸਹੀ। ਇਹਦਾ ਹੀ ਆ ਭਰਾਵਾ, 52 ਦਾ ਸੀ ਆ। ਲਓ ਜੀ, ਲਓ। ਹਾਂਜੀ, thank you ਭਰਾਵਾ, thank you. ਠੀਕ ਹੈ, ਠੀਕ ਹੈ, ਵਧੀਆ ਲੱਗਿਆ।
ਨਾ ਨਾ ਭਾਜੀ, ਓਕੇ ਰਿਪੋਰਟ ਆ।
ਚਲੋ ਵਧੀਆ ਭਰਾ। ਲਓ ਜੀ।
ਟਰਾਲੀ ਇਹਦੇ ਮਗਰ ਹੈਗੀ ਜਾਂ ਗੱਲ ਟਰੈਕਟਰ ਹੀ ਆ।
ਠੀਕ ਹੈ ਭਰਾ। ਲਓ ਜੀ, ਏਦਾਂ ਨਜ਼ਾਰਾ ਆਉਂਦਾ ਭਰਾ ਜਦੋਂ।
ਆਈਡੀ ਦੱਸ ਦਿਓ ਮੈਨੂੰ।
ਮੇਰਾ ਸਾਹਿਬ ਚੀਮਾ।
ਮੋਬਾਈਲ ਮੇਰਾ ਬਾਈ।
ਕੋਈ ਗੱਲ ਨਹੀਂ, Sahib Cheema06 ਭਰ ਲਿਓ, ਗੁਰਦਾਸਪੁਰ ਦਾ ਕੋਡ ਆਪਣਾ। ਹਾਂ, ਤੇ ਲਓ ਜੀ, ਬਾਬੇ ਦੀ ਮਿਹਰ ਨਾਲ ਬਹੁਤ ਨਜ਼ਾਰਾ ਆ ਗਿਆ, ਠੀਕ ਹੈ। ਡਾਕਟਰ ਸਾਹਿਬ ਅੱਜ ਪੂਰੇ ਖੁਸ਼ ਆ ਮੇਰੀ ਡਰਾਈਵਰੀ ਤੋਂ। ਅੰਬਿਆ ਖੁਸ਼ ਆ? ਸਾਨੂੰ ਨਾ ਚਾਅ ਪਤਾ ਕਿਹੜੀ ਚੀਜ਼ ਦਾ, ਨੰਬਰ ਨੂੰਬਰ ਤਾਂ ਬਾਅਦ ਦੀ ਗੱਲ ਆ, ਸਾਨੂੰ ਚਾਅ ਆ ਸਾਡੇ ਟਰੈਕਟਰ ਚੱਲਿਆ ਬਹੁਤ ਸੋਹਣਾ, ਠੀਕ ਨਹੀਂ? ਸਾਨੂੰ ਚਾਅ ਇਸ ਗੱਲ ਦਾ। ਹਾਂ।
ਆਪਾਂ ਟਰੈਕਟਰ ਚੱਲਣ ਦਾ ਮਤਲਬ ਸੀ।
ਬਿਲਕੁਲ ਬਿਲਕੁਲ, ਆਪਾਂ ਖੇਡਣ ਆਏ ਸੀ, ਆਪਣਾ ਟਰੈਕਟਰ ਨੇ ਖੇਡਿਆ, ਆਪਾਂ ਖੇਡੇ, ਨਜ਼ਾਰਾ ਆਇਆ। ਹਾਂਜੀ, ਚੱਲ ਗਿਆ।
ਆਜਾ, ਤੇਰੀ ਯੂਟਿਊਬ ਤੇ ਵੀਡੀਓ ਪੈਣੀ ਆ।
ਵਲੌਗ ਬਣਾਉਣ ਡੇ ਯਾਰ।
ਆਜਾ, ਤੇਰੀ ਵੀਡੀਓ ਪਾ ਦਈਏ।
ਲਓ ਜੀ, ਮੁੰਡਾ ਦੇਖ ਲਿਓ ਭਾਈ, ਇਹਨੇ ਆ ਜਾਣਾ ਵਲੌਗ 'ਚ। ਆਏ ਆਏ ਆਏ, ਸ਼ਰਮ ਖਾ ਗਿਆ। ਚਲੋ ਜੀ, ਮਿਲਦੇ ਆ ਹੁਣ ਤੁਹਾਨੂੰ ਥੋੜੇ ਟਾਈਮ ਤੱਕ। ਹਾਂਜੀ ਵੀਰੋ, ਬਾਬੇ ਦੀ ਮਿਹਰ ਨਾਲ ਆ ਗਈ ਝੋਟੇ ਦੀ ਟਾਈ। ਓਕੇ ਜਾਨ। ਲਓ ਜੀ, ਓ ਹੋ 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 ਹੋ, ਰਹਿ ਗਿਆ ਹੀ ਕੰਮ, ਰਹਿ ਗਿਆ ਹੀ ਕੰਮ। ਲਓ ਜੀ, ਐਦਾਂ ਫੇਰ ਨਹੀਂ ਜੁੱਤੀ ਇਹ। ਚਲੋ ਚਲੋ ਚਲੋ, ਇਹ ਬੰਦਾ ਸਾਡਾ ਸਪੈਸ਼ਲ ਇਸੇ ਕੰਮ ਨੂੰ ਆ, ਆਹ ਕੰਮ ਜ਼ਰੂਰੀ ਆ। ਭਰਾ ਭੈਣ ਜੋ ਇਹਦੇ ਆ ਤੇਰੀ, ਆ ਤੇਰੇ, ਆ ਤੇਰੇ, ਆ ਤੇਰੇ, ਆ ਜਾਣਦੇ ਆ ਕਰ ਗਏ, ਨਜ਼ਾਰਾ ਹੀ ਆ। ਨਹੀਂ ਮੰਨਦਾ, ਕੋਈ ਗੱਲ ਨਹੀਂ। ਚੱਕ ਚੱਕ ਚੱਕ, ਆਉਣ ਦੇ ਗੱਲ ਨੂੰ। ਨਹੀਂ ਮੰਨਦਾ, ਨਹੀਂ ਮੰਨਦਾ। ਲਓ ਜੀ, ਫਾਰਮ 60 ਚੱਲਿਆ ਮੇਰੇ ਹਿਸਾਬ ਨਾਲ ਉਹ ਵੀਰ ਉਹਨਾਂ ਦਾ 45 ਜਿਹੜਾ। ਮੰਨ ਗਿਆ ਜੀ, ਮੰਨ ਗਿਆ। ਇਹ ਵੀ ਟਰੈਕਟਰ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਵੀਰਾਂ ਦਾ ਬਾਈ, ਬਹੁਤ ਵਧੀਆ ਚੱਲਦਾ। ਲਓ ਜੀ, ਆਪਾਂ ਚੱਲੀਏ ਹੁਣ ਟਰੈਕ 'ਚ, ਟਰੈਕ ਲੈ ਕੇ ਚੱਲਦੇ ਆ ਘੋੜੇ ਨੂੰ। ਲਓ ਜੀ ਵੀਰੋ, ਆਪਣਾ ਦੂਜਾ ਘੋੜਾ ਚੱਲਣ ਲੱਗਾ ਆ, ਠੀਕ ਹੈ, ਤੇ ਕਲੇ ਕੋਲੇ ਪਾ ਲੈਣ। ਟਰੈਕਟਰ ਆ ਗਏ ਬਾਹਰ। ਲਓ ਜੀ, ਹੁਣ ਚੱਲਦੇ ਆ ਜੀ, ਦੇਖਦੇ ਆ, ਬਾਬਾ ਸੁੱਖ ਰੱਖੇ।
ਕੋਈ ਨਾ, ਕੋਈ ਨਾ।
ਬੱਲੇ ਝੋਟੇ ਵਾਲੇ।
ਆ ਸੱਤੀ ਦੀ ਗਰਾਊਂਡ ਦੇ ਵਿੱਚ ਆ ਰਿਹਾ ਮੇਰੇ ਮਿੱਤਰੋ। ਇਹ ਗੱਲ ਕਰਨ ਵਾਲੀ ਗੱਲ ਸੀਮਾ ਵੇ ਸੰਗਣੀ ਨਹੀਂ ਇਹ ਟਰਾਲੀ ਉੱਤੇ ਅਸੀਂ ਸਹੀ ਨਹੀਂ ਰੋਡ ਤੇ ਲੈ ਜਾ ਗੱਲ ਸੰਗਣੀ ਨਹੀਂ ਉਹ ਟਰਾਲੀ ਅੱਗੇ ਦੇ ਲਈ ਆਏ।
ਲਓ ਜੀ ਵੀਰੋ, ਦੇਖੋ ਫੇਰ ਆਉਂਦਾ ਘੋੜਾ।
ਉਹ ਜਿਵੇਂ ਪਿਓ ਦਾ ਰਾਜ ਹੁੰਦਾ, ਉਹ ਜਿਵੇਂ ਪਿਓ ਦਾ ਰਾਜ ਹੁੰਦਾ। ਗਰਾਊਂਡ 'ਚ ਫਿਰਦੇ ਅੱਜ ਟਰਾਲੀ ਦਾ ਰਾਜ ਆ, ਅੱਜ ਟਰਾਲੀ ਦਾ ਰਾਜ ਆ। ਖਿੱਚ ਕੇ ਗੱਭਰੂਆ, ਆ ਜਾ ਓਏ, ਆ ਜਾ, ਆ ਜਾ। ਬੱਲੇ ਬੱਲੇ ਹੋ, ਬੱਲੇ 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 ਬੱਲੇ।
ਨੇੜੇ ਪਾਉਣ ਦੀ ਕੋਸ਼ਿਸ਼ ਤਾਂ ਕੀਤੀ ਸੀ ਡਾਕਟਰ ਨੇ। ਇਹਦਾ ਸਮਾਂ ਜੀ 2 ਮਿੰਟ 16 ਸੈਕਿੰਡ
2:16 ਚ ਆਇਆ ਜੀ ਵੀਰੇ, 2:16 ਚ ਆਇਆ, ਬਹੁਤ ਵਧੀਆ।
16 ਸੈਕਿੰਡ 56।
ਵੀਰੋ, ਆਪਣੇ ਹਾਲੈਂਡ ਦੀ ਨੋਜ਼ਲ ਪਾਟ ਗਈ, ਨੋਜ਼ਲ ਪਾਟਣ ਕਰਕੇ ਕੰਮ ਬਹੁਤ ਖਰਾਬ ਹੋਇਆ, ਠੀਕ ਹੈ, ਤੇ ਨੰਬਰ ਟੁੱਟ ਗਿਆ ਟਰੈਕਟਰ ਦਾ ਲਾ ਲਓ ਵੀ। ਚਲੋ ਨੰਬਰਾਂ 'ਚ ਤਾਂ ਹਲੇ ਵੀ ਖੜਾ ਆ ਟਰੈਕਟਰ, ਤੀਜੇ 'ਚ ਖੜਾ ਆ ਹਲੇ ਵੀ। ਨੋਜ਼ਲ ਪਾਟਣ ਕਰਕੇ ਕੰਮ ਜ਼ਿਆਦਾ ਖਰਾਬ ਹੋਇਆ ਆ। ਇਹ 'ਚ ਸਾਡੀ ਵੀ ਥੋੜੀ ਜਿਹੀ ਮਿਸਟੇਕ ਰਹੀ, ਇੱਕ ਦੋ ਵਾਰੀ ਨਾ ਟਰੈਕਟਰ ਮਿਸਿੰਗ ਮਾਰ ਕੇ ਸਟਾਰਟ ਹੋਇਆ ਸੀ ਘਰ, ਤੇ ਆਪਾਂ ਜ਼ਿਆਦਾ ਧਿਆਨ ਜਿਹਾ ਨਹੀਂ ਕੀਤਾ। ਚਲੋ ਜੋ ਹੁੰਦਾ ਠੀਕ ਹੈ, ਮਹਾਰਾਜ ਦੀ ਕਿਰਪਾ ਆ, ਟਰੈਕਟਰ ਦੋ ਗੇੜੇ ਲਾ ਗਿਆ, ਨੰਬਰਾਂ 'ਚ ਆ ਹਲੇ। ਬਾਕੀ ਹੁਣ ਇਹਨਾਂ ਨੂੰ ਲੋਡ ਕਰਾਂਗੇ, ਫੇਰ ਮਿਲਾਂਗੇ ਤੁਹਾਨੂੰ, ਦੇਖਦੇ ਆ ਜੀ। ਲਓ ਜੀ ਵੀਰੋ, ਪਹਿਲਾ ਨੰਬਰ ਰਿਹਾ ਅੱਜ ਆਪਣੇ ਮਝੈਲ ਦਾ Naushera Pannuan ਦੇ ਵਿੱਚ, ਠੀਕ ਹੈ ਜੀ। ਪਹਿਲਾ ਨੰਬਰ ਆ ਆਪਣੇ ਟਰੈਕਟਰ ਦਾ ਜੀ ਵੀਰੋ। ਸੋ ਬਾਬੇ ਦੀ ਮਿਹਰ ਨਾਲ ਪਹਿਲਾ ਨੰਬਰ ਪਾ ਕੇ ਚੱਲੇ ਆ ਜੀ Naushera Pannuan ਤੋਂ, ਤੇ ਬਹੁਤ ਵਧੀਆ ਰਿਹਾ ਬਾਈ ਮੇਲਾ ਜੀ, ਜਾਨ ਨਾਲ ਮਿਹਨਤ ਕੀਤੀ ਸਾਰੀ ਟੀਮ ਨੇ, ਤੇ ਸਾਰਿਆਂ ਦੀ ਮਿਹਨਤ ਰੰਗ ਲੈ ਕੇ ਆਈ ਹੈ ਜੀ, ਠੀਕ ਹੈ। ਤੇ ਹੁਣ ਆਪਾਂ ਬਸ ਆਪਣੇ ਵਾਲਾ ਮਝੈਲ ਪਿੱਛੇ ਆਉਂਦਾ, ਛੱਲੇ ਕੱਢਦਾ, ਠੀਕ ਹੈ। ਦੋਵੇਂ ਟਰੈਕਟਰ ਆਪਣਾ ਬਾਸੀ ਵਾਲਾ, ਬਾਸੀ 3630 ਤੇ ਗਰੇਵਾਲ ਕੱਚਾ 3630।
ਉਹਨੂੰ ਫੋਨ ਕਰੀਂ, ਤੂੰ ਕਹਿ ਸਾਨੂੰ ਪੈੜਾਂ ਦੇ, ਤੂੰ ਕਹਿ ਟਰੈਕਟਰ ਲੱਦਣਾ।
ਓਕੇ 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 ਬਾਈ। ਆਪਣੇ ਵੀਰੋ ਹਾਲੈਂਡ ਦੀਆਂ ਨੋਜ਼ਲਾਂ ਪਾਟਣ ਦੇ ਚੱਕਰ 'ਚ ਨਾ, ਠੀਕ ਹੈ, ਉਹ ਉੱਚ ਰਹਿ ਗਿਆ। ਚਲੋ ਜਿੱਦਾਂ ਵੀ ਇਹ ਕੁਝ ਚੀਜ਼ਾਂ ਦਾ ਫਰਕ ਹੋ ਹੀ ਜਾਂਦਾ ਹੁੰਦਾ ਆ ਕਿਸੇ ਨਾ ਕਿਸੇ ਚੀਜ਼ ਤੇ। ਤੇ ਆਪਣਾ ਵਿਨਰ ਟਰੈਕਟਰ ਦੀ ਬਾਈ ਬਹੁਤ ਜ਼ਿਆਦਾ ਮਤਲਬ ਕਹਿੰਦਾ ਪ੍ਰੇਜ਼ ਹੋਈ ਆ। ਚਲੋ ਸਾਰੇ ਵੀਰਾਂ ਨੇ ਬਹੁਤ ਮਤਲਬ ਐਪਰੀਸ਼ੀਏਟ ਕੀਤਾ ਯਾਰ, ਹਰ ਇੱਕ ਨੇ, ਨਜ਼ਾਰਾ ਆਇਆ ਬਾਈ ਆਪਾਂ ਨੂੰ ਤਾਂ ਮੇਲਾ ਖੇਡ ਕੇ। ਬਾਬਾ ਸੁੱਖ ਰੱਖੇ, ਆਪਾਂ ਇਦਾਂ ਹੀ ਮੇਲੇ ਖੇਡਦੇ ਰਹਿਣਾ ਆ। ਤੇ ਹੁਣ ਨਿਕਲੀਏ ਜੀ, ਕਰੀਏ ਟਰੈਕਟਰ ਲੋਡ, ਫਿਰ ਮਿਲਦੇ ਆ ਤੁਹਾਨੂੰ। ਹਾਂਜੀ ਵੀਰੋ, ਟਰੈਕਟਰ ਹੋ ਗਏ ਲੋਡ। ਭਰਾਵਾਂ ਦਾ ਬਹੁਤ ਬਹੁਤ thank you ਆ, ਆਪਾਂ ਨੂੰ ਪੈੜਾਂ ਨਾਲ ਲੋਡ ਕਰ ਲਿਆ ਆਪਾਂ ਲੈ ਕੇ, ਠੀਕ ਹੈ, ਤੇ ਹਲਵਾਰੇ ਵਾਲਿਆਂ ਤੋਂ। ਤੇ ਬਾਈ ਟਰੈਕਟਰ ਆਪਣੇ ਲੋਡ ਹੋ ਗਏ ਆ, ਹੁਣ ਬਸ ਨਿਕਲਦੇ ਆ ਆਪਾਂ, ਠੀਕ ਹੈ ਜੀ। ਚੱਕੋ, ਪੈੜਾਂ ਵੀ ਲੋਡ ਹੋ ਗਈਆਂ, ਠੀਕ ਹੈ। ਦੇਖੋ ਹੈਂ, ਹਾਂ ਕਰਦੇ ਆ, ਪੈੜਾਂ ਬਣਵਾਉਂਦੇ ਆ। ਲਓ ਜੀ, ਆਪਾਂ ਹੁਣ ਨਿਕਲਣ ਲੱਗੇ ਆ, ਬਸ ਟਰੈਕਟਰ ਲੋਡ ਹੋ ਗਿਆ, ਡਾਲਾ ਡੂਲਾ ਲਾਈਏ ਤੇ ਨਿਕਲੀਏ। ਹਾਂਜੀ ਸੇਠ ਜੀ, ਉਸਤਾਦ ਜੀ, ਚੰਗਾ ਫਿਰ, ਓਕੇ, thank you
ਦੇ ਇਹਨਾਂ ਨੂੰ।
ਵਧਾਈਆਂ ਜੀ ਬਹੁਤ ਬਹੁਤ ਵਧਾਈਆਂ, ਵਧਾਈਆਂ ਜੀ ਸਾਰਿਆਂ ਨੂੰ, ਵਧਾਈਆਂ ਜੀ।
ਭਰਾਵਾ, ਬਹੁਤ ਬਹੁਤ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ, ਠੀਕ ਹੈ।
ਫਤਿਹ ਗਰੁੱਪ, ਫਤਿਹ ਗਰੁੱਪ, ਫਤਿਹ ਗਰੁੱਪ ਨੂੰ ਵਧਾਈਆਂ ਬਹੁਤ ਬਹੁਤ। ਪਹਿਲਾ ਨਾਮ, ਦੂਜਾ ਇੱਧਰ ਖੜਾ ਜੀ, ਉਹ ਹੱਥ ਮੂਹਰੇ ਖੜਾ ਜੀ।
ਹਾਂਜੀ ਹਾਂਜੀ, ਆ ਅੱਛਾ ਉਹ ਮੂਹਰੇ ਆ, ਠੀਕ ਹੈ। ਆ ਯਾਰ ਇਹ ਗਲਤ ਗੱਲ ਹੈ।
ਨਹੀਂ ਚੱਲ ਗਰੁੱਪ ਦਾ ਹੀ ਆ।
ਹਾਂ ਨਹੀਂ ਸਹੀ ਆ, ਸਹੀ ਆ, ਨਹੀਂ ਨਹੀਂ ਬਹੁਤ ਵਧੀਆ ਭਰਾਵਾ, ਬਹੁਤ ਵਧੀਆ।
ਲੱਦ ਲੈ ਟਰੈਕਟਰ।
ਚਲੋ ਵੈਸੇ ਮੇਰਾ ਤੇ ਰਵਿੰਦਰ ਦਾ ਬਾਈ ਪਹਿਲਾ ਮੇਲਾ ਸੀ ਇਕੱਠੇ ਆਪਾਂ ਲਾਇਆ, ਠੀਕ ਹੈ, ਤੇ ਉਦਾਂ ਹੁੰਦਾ ਹੀ ਹਾਂ ਇਹ ਕੰਮ ਹੋ ਜਾਂਦਾ, ਠੀਕ ਹੈ।
ਨਹੀਂ ਪਹਿਲਾਂ ਜਾਂ ਤੁਸੀਂ ਚੱਲੇ ਜਾਂਦੇ ਹੋ ਜਾਂ ਅਸੀਂ ਚਲੇ ਜਾਂਦੇ ਜਾਂ ਆਪਾਂ ਉੱਧਰ ਹੁੰਦਾ ਇੱਕ ਪਾਸਾ ਹੁੰਦਾ।
ਹੁਣ ਬਾਬਾ ਸੁੱਖ ਰੱਖੇ, 5 ਤਰੀਕ ਵਾਲਾ ਮੇਲਾ ਲਾਉਂਦੇ ਆ, ਠੀਕ ਹੈ।
ਵਧੀਆ, ਉਹ ਆਪਣੇ ਏਰੀਏ 'ਚ ਉੱਥੇ ਕਢਾਣੀ ਸੋਹਣਾ ਮੇਲਾ।
ਬਸ ਬਸ ਸਹੀ ਆ।
ਤਿੰਨ ਅਸਲ ਮੇ ਆਹੀ ਆ ਯਾਰ, ਜੇ ਤਿੰਨ ਤੇ ਚਾਰ ਸਿਲੰਡਰ ਅਲੱਗ ਹੋਈ ਜਾਣ ਨਾ, ਆਪਾਂ ਆਉਂਦੇ ਰਹਾਂਗੇ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ,
ਜਿੱਦਣ ਹੁਣ ਤਾਂ ਉਹ ਕੰਮ ਆ ਵੀ ਜਿੱਦਣ ਚਾਰ ਸਿਲੰਡਰ ਵਾਲਾ ਮੇਲਾ ਇਕੱਠਾ ਹੋ ਗਿਆ, ਮੇਲਾ ਕੈਂਸਲ, ਆਪਾਂ ਹੀ ਲਾਉਣਾ ਕਿ ਨਹੀਂ ਬਾਈ?
ਹਾਂ ਹਾਂ ਹਾਂ, ਨਹੀਂ ਨਹੀਂ ਸਹੀ ਆ, ਸਹੀ ਆ, ਬਿਲਕੁਲ ਬਿਲਕੁਲ
ਤਿੰਨ ਤੇ ਚਾਰ ਅਲੱਗ ਹੋਣ ਤਾਂ ਮੇਲਾ ਠੀਕ ਆ,
ਹਾਂ ਬਿਲਕੁਲ ਯਾਰ, ਚਾਹੀਦਾ ਹੀ ਇਦਾਂ ਆ, ਤਿੰਨ
ਬਿਲਕੁਲ
ਨਹੀਂ ਤਾਂ ਬਸ ਆਪਦੇ
ਅਲੱਗ ਚਾਹੀਦਾ, ਚਾਰ ਅਲੱਗ ਚਾਹੀਦਾ ਆ।
ਬਿਲਕੁਲ ਬਿਲਕੁਲ।
ਤਿੰਨ ਤੇ ਚਾਰ ਦਾ ਤਾਂ ਕੋਈ ਹਾਣ ਮੇਲ ਹੀ ਨਹੀਂ ਰਹਿੰਦਾ ਹੈਗਾ।
ਜਾਂ ਨਹੀਂ। ਇੱਕ ਹੋਰ ਆ ਗੱਲ, ਜੇ ਚਾਰ ਵਾਲਾ ਚਲਾਉਣਾ ਮਾ ਭੱਜਾ ਵੀ ਚੱਲ ਲੈਣ ਦੋ।
ਉਹੀ ਤੇ ਗੱਲ ਹੈ, ਫਿਰ 56 ਕਿਹਨੂੰ ਚੱਲਣ ਦੇਣ
ਇਹ ਤਾਂ ਅਸੀਂ ਪਹਿਲਾਂ ਹੀ ਕਹਿ ਰਹੇ ਆ, ਇਹ ਤਾਂ ਅਸੀਂ ਪਹਿਲਾਂ ਹੀ ਕਹਿੰਦੇ ਆ।
ਜੇ ਚਾਰ ਸਿਲੰਡਰ ਵਾਲਾ ਮੇਲਾ ਵਾ ਫਿਰ ਤੁਸੀਂ ਚਾਰ ਸਾਰੇ ਚੱਲਣ ਦੋ।
ਸਾਰੇ ਚੱਲਣ ਦੋ।
ਹਾਂ, ਇਹ ਗੱਲ ਤਾਂ ਅਸੀਂ ਕਦੇ ਤੇ ਕਹਿ ਰਹੇ ਹਾਂ ਵੀ ਇਹ ਤਾਂ ਚੀਜ਼ ਕਰ ਦੋ।
ਚਾਰ ਸਿਲੰਡਰ ਕਹਿ ਦਿੰਦੇ ਜੀ, ਚਾਰ ਸਿਲੰਡਰ ਚੱਲੇ ਵੀ 60 HP ਦੇ ਵਿੱਚ।
ਬਿਲਕੁਲ ਬਿਲਕੁਲ। ਨਹੀਂ, ਉਹ ਆਪਸ਼ਨ ਨਹੀਂ ਨਾ
ਵੀ ਵੱਡਾ ਵੀ ਨਾ ਹੋਵੇ,
ਵੱਡਾ ਨਾ ਹੋਵੇ, ਉਹੀ ਤਾਂ ਗੱਲ।
ਹੈਗੀ, ਆਪਸ਼ਨ ਨਹੀਂ ਹੈਗੀ ਸਾਡੇ ਕੋਲ।
ਪਰ ਜੇ ਚਾਰ ਸਿਲੰਡਰਾਂ ਵਿੱਚ ਆ, ਫਿਰ 56 30 ਨੂੰ ਵਿੱਚ ਐਂਟਰੀ ਦੇਣੀ ਚਾਹੀਦੀ ਆ, ਦੇਣੀ ਚਾਹੀਦੀ ਆ।
ਐਂਟਰੀ ਦੇਣੀ ਚਾਹੀਦੀ ਹੈ ਜੀ। ਅਸੀਂ ਤਾਂ ਫੇਰ ਨੂੰ ਹੀ ਪੁੱਛਿਆ ਜੀ, ਉਹ ਕਹਿੰਦੇ ਨਹੀਂ।
ਚਲੋ ਠੀਕ ਹੈ ਵੀਰੇ, ਮਿਲਦੇ ਆ ਫਿਰ।
The useless for shooting, no one notices the you. It's just me against the world, baby.
ਮਾਰ ਦਿੰਦਾ ਹੱਕਾਂ ਦੀ ਵੇ ਫੋੜਦਾ ਫਰਾਟਾ, ਅੱਲ੍ਹੜਾਂ ਕੁਆਰੀਆਂ।